ਸਾਰੇ ਪੰਜਾਬੀਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਆ ਸਾਡਾ ਮਿੱਤਰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇੱਕ ਮੂਹਰੇ ਜਾਣ ਡਿਆ ਤੇ ਬਸ ਜਹਾਜ਼ ਜੂਝ ਲੰਘੀ ਜਾਂਦੇ, ਪਤਾ ਨਹੀਂ ਕਿੱਥੋਂ ਲੰਘੀ ਲੰਘੀ, ਬਹੁਤ ਜਹਾਜ਼ ਆਉਂਦੇ ਕਿਉਂਕਿ ਲਾਗੇ ਏਅਰਪੋਰਟ ਹੈ ਨਾ ਜੀ, ਬਹੁਤ ਰੌਲਾ ਪਾਉਂਦੇ ਜਹਾਜ਼ ਜੂਝ। ਤੇ ਹੁਣ ਅਸੀਂ ਜਾਂਦੇ ਪਏ ਆ ਹੋਟਲ ਨੂੰ, ਠੀਕ ਹੈ, ਤਿਆਰ ਸ਼ਿਆਰ ਹੋ ਗਏ, ਚਲੋ ਜਲਦੀ ਜਲਦੀ।
ਨਾਈਟ ਦਾ ਲੱਗਿਆ ਨਾ ਫਿਰ ਨਾਈਟ ਦਾ ਲਗਾਊਗਾ।
ਤੇ ਬਾਕੀ ਹੋਰ ਸੁਣਾਓ ਤੁਸੀਂ, ਤੁਹਾਡੀਆਂ ਸਿਹਤਾਂ ਸੁਹਤਾਂ ਕਿੱਦਾਂ, ਸਾਰੇ ਠੀਕ ਨੇ? ਅੱਜ ਧੁੱਪ ਚੜੀ ਆ, ਮੀਂਹ ਮੂੰਹ ਤਾਂ ਹੈ ਨਹੀਂਗਾ। ਦੇਖੋ ਬਾਕੀ ਕੀ ਬਣਦਾ ਸ਼ਾਮ ਤੱਕ, ਕੁਛ ਨਹੀਂ ਪਤਾ ਬੱਦਲ ਦਾ ਕਿੱਧਰ ਨੂੰ ਮੁੜ ਜਾਣਾ ਕਿੱਧਰ ਨੂੰ ਨਹੀਂ। ਹਾਂਜੀ, ਹੁਣ ਅਸੀਂ ਪਹੁੰਚ ਗਏ ਜੀ ਹੋਟਲ ਆਪਣੇ, ਤੁਸੀਂ ਦੇਖ ਹੀ ਸਕਦੇ ਆ। ਆ ਕਟਿੰਗ ਬਟਿੰਗ ਕੀਤੀ ਉਹ ਹਨਾ ਬੂਟੇ ਬਾਟਿਆਂ ਦੀ, ਤੇ ਸ਼ੇਵ ਸ਼ੂਵ ਦਿੰਦੇ ਹੁਣ ਕੁਛ ਕਰਦੇ ਹੋਏ ਪਤਾ ਨਹੀਂ, ਠੀਕ ਹੈ। ਤੇ ਬਾਕੀ ਹੁਣ ਅਸੀਂ ਦੇਖਦੇ ਹਾਂ ਕੀ ਕਹਿੰਦੇ ਕੀ ਨਹੀਂ, ਕੰਮ ਕੁਮ ਕਰਦੇ ਦੇਖਦੇ ਹਾਂ ਕੀ ਕੰਮ ਕਰਾਉਂਦੇ ਕੀ ਨਹੀਂ। ਬਾਕੀ ਸਿੰਘ ਤਿਆਰ ਬਰ ਤਿਆਰ ਨੇ ਦੋਵੇਂ ਜਣੇ। ਲਓ ਜੀ, ਜਦੋਂ ਨਾ ਲੇਟ ਹੋ ਜਾਂਦੇ ਬੰਦੇ ਸਾਡੇ ਇੱਦਾਂ ਹੁੰਦੇ ਦੌੜ ਦੌੜ ਫਿਰ। ਆ ਦੇਖ ਲਓ, ਪਹਿਲੇ ਨਾ ਲੇਟ ਹੋਇਆ ਕਰੋ, ਮੁੜ ਕੇ ਦੌੜਨਾ ਨਾ ਪਵੇ ਤੁਹਾਨੂੰ। ਹੈਂ, ਮੈਂ ਕਿਹਾ ਪਹਿਲੇ ਨਾ ਲੇਟ ਹੋਇਆ ਕਰੋ, ਮੁੜ ਕੇ ਦੌੜਨਾ ਨਾ ਪਵੇ। ਮਿੱਤਰੋ, ਤੁਸੀਂ ਸਾਨੂੰ ਦੇਖ ਹੀ ਸਕਦੇ ਆ, ਕੰਮ ਸਾਨੂੰ ਮਿਲ ਗਿਆ, ਚੱਕੋ ਚੱਕੋ ਸਾਰੀਆਂ ਵਾਈਬ ਕਰਨੀਆਂ, ਅੰਦਰ ਫੰਕਸ਼ਨ ਚੱਲਣ ਡਿਆ ਤੇ ਹੁਣ ਸਾਨੂੰ ਕੰਮ ਕਰਨਾ ਹੀ ਪੈਣਾ। ਅੱਜ ਮਿੱਤਰੋ ਕੰਮ ਕਰਦੇ ਹੋਏ ਦੇਖ ਲਓ, ਪਲੇਟਾਂ ਵਾਈਬ ਕਰਦੇ ਪਏ ਆ, ਠੀਕ ਆ, ਨਜ਼ਾਰੇ ਲੈਂਦੇ ਪਏ ਆ। ਤੇ ਬਾਕੀ ਤੁਸੀਂ ਸੁਣਾਓ ਕੀ ਕਰਦੇ, ਕੀ ਮਾਹੌਲ ਚਾਲ ਤੁਹਾਡੇ ਵੱਲ, ਮੀਂਹ ਮੂੰਹ ਕਿੱਦਾਂ? ਸਾਡੇ ਧੁੱਪ ਐਨ ਚੜ੍ਹ ਗਈ ਆ, ਠੀਕ ਆ, ਅੰਦਰ ਪਾਰਟੀ ਚੱਲਣ ਡਈ ਆ, ਰਾਤ ਨੂੰ ਡਿਨਰ ਆ, ਡਿਨਰ ਤੇ ਵੀ ਸਾਡੀ ਡਿਊਟੀ ਆਈ ਆ। ਤੇ ਹੁਣ ਪਲੇਟਾਂ ਵਾਈਬ ਵੂਈਬ ਕਰਕੇ ਕੰਮ ਕੁਮ ਕਰਕੇ ਤੇ ਅਸੀਂ ਹੋ ਜਾਣਾ ਨਹੀਂ ਵਿਹਲੇ ਤਾਂ ਨਹੀਂ ਹੋਣੇ, ਕੰਮ ਕੁਮ ਕਰਨੇ ਪੈਣੇ ਆ, ਹਜੇ ਬਥੇਰੇ ਕੰਮ ਪਏ ਆ। ਤੇ ਅਸੀਂ ਹੁਣ ਕੌਫੀ ਨੂੰ ਕਿਹਾ, ਦੇਖਦੇ ਕੌਫੀ ਮਿਲਦੀ ਕਿ ਨਹੀਂ ਸਾਨੂੰ। ਕੌਫੀ ਨੂੰ ਕਿਹਾ ਮਿਲੂਗੀ ਕੌਫੀ। ਕੌਫੀ ਕੌਫੀ ਆ ਗਈ ਸਾਡੀ, ਕੌਫੀ ਆ ਗਈ ਆ ਸਾਡੀ, ਠੀਕ ਹੈ ਜੀ।
ਭੈਣ ਦੀ
ਤੇ ਕੌਫੀ ਕੌਫੀ ਦੇਖਦੇ ਆ, ਐਵੇਂ ਵਾਈਬ ਕਰਨ ਵਾਲੀ ਆ।
ਇਹ ਵਾਈ ਬੇਟਾ।
ਕੌਫੀ ਇੱਕ ਨੰਬਰ ਹੈ, ਪੂਰੀ ਘੈਂਟ, ਠੀਕ ਹੈ। ਹੁਣ ਅਸੀਂ ਕਰਦੇ ਹਾਂ ਆਹ ਪਲੇਟਾਂ ਵਾਈਬ ਕਰਕੇ ਫਿਰ ਹੋਰ ਕੰਮ ਕਰਨਾ ਪੈਣਾ, ਦੇਖਦੇ ਕੀ ਕਰਾਉਂਦੇ ਕੀ ਨਹੀਂ। ਪਾਰਟੀ ਸ਼ਾਰਟੀ ਚੱਲਣ ਡਈ ਐ ਜੋਰਾਂ ਸ਼ੋਰਾਂ ਤੇ। ਦੇਖੋ ਜੀ, ਸਾਰਾ ਕੰਮ ਹੋ ਗਿਆ ਸਾਡਾ ਵਾਈਬ, ਕੰਮ ਕੁਮ ਹੋ ਗਿਆ ਡਨ, ਆ ਵੀ ਡਨ ਹੋ ਗਿਆ, ਆ ਵੀ ਡਨ ਹੋ ਗਿਆ ਸਾਰਾ ਹੀ। ਵਾਹ, ਹਾਂਜੀ, ਕਰਦੇ ਹੋ ਕੰਮ, ਹੁਣ ਫੇਰ ਕੰਮ ਕਰਨ ਨੂੰ ਮਿਲ ਗਿਆ ਜੀ। ਦੇਖਦੇ ਲਿਫਟ ਆ ਗਈ। ਹਾਂ ਵੀ ਸਿੰਘ, ਕਰੋ ਕਰੋ। ਸਟੋਰ ਤਾਂ ਉਹ ਯਾਰ ਕਿੰਨੀ ਸਟੋਰ ਤਾਂ ਖਾਲੀ ਆ ਬ్రో, ਫਿਊਲ ਤਾਂ ਹੈ ਨਹੀਂ ਇੱਥੇ,
ਫਿਊਲ ਪੇਟੀ ਪੇਟੀ ਹੋਈ।
ਬਾਹਰ ਹੋਣੀ ਆ। ਆ ਗਈ ਲਾਈਟ, ਲਾਈਟ ਸ਼ਾਟ ਆ ਗਈ ਆ।
ਅਰੇ ਉਸਕਾ ਨੰਬਰ ਨਹੀਂ ਹੈ ਕਿਆ?
ਮਿੱਤਰ ਫਿਊਲ ਸ਼ਾਲ ਚੱਕ ਲਿਆ ਸੀ, ਫਿਊਲ ਚੱਕ ਕੇ ਓ ਜੀ ਤੁਸੀਂ ਆਹੇ ਕੰਮ ਕਰੋ, ਰੋਡ ਤਾਂ ਆਇਆ ਇੱਕ ਔਖਾ ਹੀ ਆ। ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ, ਭਲਵਾਨ ਜੀ ਦਾ ਪੂਰਾ ਜ਼ੋਰ ਲੱਗਾ ਪਿਆ।
ਮੈਂ ਤਾਂ ਆਉਂਦੀਆਂ ਪਈਆਂ ਨੇ।
ਮੈਂ ਇੱਧਰ ਲਾਉਣਾ, ਇੱਧਰ ਇੱਧਰ ਸਾਹਮਣੇ ਲਾਉਣਾ। ਖਿੱਚ ਕੇ ਖਿੱਚ ਖਿੱਚ ਭਲਵਾਨ ਜੀ, ਧਿਆਨ ਨਾਲ ਧਿਆਨ ਨਾਲ, ਹੱਥ ਨਹੀਂ ਰੱਖਿਆ ਹੈਗਾ ਮੈਂ। ਧਿਆਨ ਨਾਲ ਧਿਆਨ ਨਾਲ ਧਿਆਨ ਨਾਲ, ਚਲੋ ਚਲੋ ਚਲੋ, ਖਿੱਚ ਕੇ ਖਿੱਚ ਕੇ।
ਲਾ ਜ਼ੋਰ ਭਲਵਾਨ, ਉਹ ਲੈ ਭਲਵਾਨ, ਭਲਵਾਨ ਨੇ ਹੱਥ ਤੋਂ ਦੇ ਲਿਆ। ਓਹੋ ਮੇਕ ਲੱਗ ਗਈ।
ਕਿੱਲ
ਓਹੋ ਭਲਵਾਨ ਨੇ ਧਿਆਨ ਨਾਲ ਉਹ ਲੱਗ ਉਹਦੇ ਪਿੱਛੇ ਕਰਨਾ, ਗਾਹਾਂ ਨੂੰ ਕਰਨਾ, ਉੱਥੇ ਕਰਨਾ ਯਾਰ, ਗਾਹਾਂ ਦਾ ਕਰਨਾ ਹਰੇ। ਉਹ ਯਾਰ ਪੱਕਾ ਮੈਨੂੰ ਪਤਾ ਆ, ਗਾਹਾਂ ਨੂੰ ਕਰਨਾ ਆ ਯਾਰ। ਹਾਂਜੀ ਮਿੱਤਰੋ, ਬਾਰ ਵਾਲਾ ਹੋ ਗਿਆ ਕੰਮ ਡਨ, ਠੀਕ ਹੈ ਜੀ। A to Z ਕੰਮ ਹੋ ਗਿਆ ਡਨ, ਬਾਰ ਬੂਰ ਵਾਲਾ ਸਿਸਟਮ ਨਾਈਸ ਹੋ ਗਿਆ। ਕਰੋ ਕਰੋ ਬਾਰ
ਗਲਾਸ ਲਗਾ ਦੇ, ਆ ਜਾ।
ਕੀ ਲਾ ਦੇ
ਗਲਾਸ। ਮੈਂ ਪੰਜ ਜਾਣੇ ਕੀ ਹਾਲ ਨੇ ਤੁਹਾਡੇ?
ਹੈ
ਚਾਰ ਜਾਣੇ ਗਲਾਸ ਲਾਉਣ ਲੱਗੇ।
ਤਾਂ ਖਿੱਚ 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 ਚੋਬਰ ਨੂੰ ਖਿੱਚ, ਕੁਛ ਨਹੀਂ ਹੁੰਦਾ, ਡਨ ਆ, ਮੈਂ ਸਾਂਭ ਲੈਣੀ ਬਾਕੀ ਸਾਰੇ। ਤੂੰ ਚੱਲ ਚੱਲ ਚੱਲ। ਓ ਯਾਰ ਉਹ ਉਹ ਖੜ ਜਾ ਖੜ ਜਾ, ਰੱਖ ਲੈਂਦੇ ਇੱਦੇ ਰੱਖ ਦੇ। ਇੱਕ ਉਹ ਚ ਲੱਗੀ ਆ, ਆ ਵੀ ਰੱਖ ਦੇ। ਉਹ ਮਾੜਾ ਮੋਟਾ ਹੋ ਜਾਂਦਾ, ਡੈਗ ਡੁਗ ਜਾਂਦੀਆਂ ਕਈ ਵੇਲੇ। ਚੱਲ ਯਾਰ, ਆ ਡੈਪਣੀਆਂ ਯਾਰ, ਉਹ ਡੈਪਣੀਆਂ ਐਂ ਟੇਢਾ ਰੱਖਦਾ, ਐਂ ਟੇਢਾ ਰੱਖ ਲੈਂਦੇ। ਰੁਕ ਜਾ ਰੁਕ ਜਾ, ਇੱਧਰ ਰੱਖ ਲੈ। ਓ ਯਾਰ ਉਹ ਹੌਲੀ ਤੇ ਯਾਰ, ਤੂੰ ਕਮਲਾ ਹੈ। ਚੱਲ ਚੱਲ ਚੱਲ, ਡਿੱਗਣੀ ਨਹੀਂ ਚਾਹੀਦੀ ਕੋਈ ਵੀ। ਟੇਢੀ ਲਈ ਜਾਂਦਾ, ਅਲਾਈਨਮੈਂਟ ਵਿੰਗੀ ਹੈ, ਅਲਾਈਨਮੈਂਟ ਸਿੱਧੀ ਕਰ ਇਹਦੀ ਵੇਲ। ਮਿੱਤਰੋ ਸਾਨੂੰ ਕੰਮ ਮਿਲਿਆ ਬਾਰ ਸੈੱਟ ਕਰਨ ਦਾ, ਸਾਰਾ ਬਾਰ ਸੈੱਟ ਕਰਨਾ, ਸਾਰਾ ਸਮਾਨ ਇੱਥੇ ਟਿਕਾਉਣਾ ਹੀ। ਦੇਖਦੇ ਕਿੰਨਾ ਕੁ ਟਾਈਮ ਲੱਗਦਾ ਸਾਨੂੰ। ਟਕਾਈ ਚੱਲ ਟਕਾਈ ਚੱਲ ਸ਼ੇਰਾ, ਸਾਰੀਆਂ ਲਾਉਣੀਆਂ ਆ ਵੀ ਜਿਹੜੀਆਂ ਪਈਆਂ ਨਾ, ਇਹ ਸਾਰੀਆਂ ਲਾਉਣੀਆਂ ਇੱਥੇ। ਠੀਕ ਹੈ ਜੀ। ਬਾਕੀ ਤੁਸੀਂ ਆਹ ਦੇਖ ਹੀ ਸਕਦੇ ਆ, ਕਾਨਫਰੰਸ ਰੂਮ ਹੈ ਇਹ, ਹਾਲ, ਕਾਨਫਰੰਸ ਹਾਲ। ਆਹ ਬਾਹਰ ਕਰਤਾ ਡਨ, ਪਿੱਛੇ ਹੋਰ ਬਾਹਰ ਸਹੀ ਆ, ਬਾਹਰ ਡਨ ਕਰਤਾ, ਮਾੜੀ ਮੋਟੀ ਸੈਟਿੰਗ ਰਹਿ ਗਈ ਆ। ਗੰਦ ਗੁੰਦ ਚੱਕੀ ਹੈ, ਸਾਰਾ ਕੰਮ ਸੈਟਿੰਗ ਜੀ ਕਰਕੇ। ਕੱਪੜੇ ਦੇਖ ਲਓ, ਆਹ ਕੱਪੜੇ ਸਾਰੇ ਗੰਦੇ ਹੋ ਜਾਂਦੇ ਕੱਪੜੇ। ਚੱਲ ਵੀ ਹੁਣ ਥੱਲਿਓਂ ਅਸੀਂ ਇੱਕ ਮੈਟ ਲੈ ਕੇ ਆਉਣਾ ਬਾਹਰਲੇ, ਬਾਕੀ ਕੰਮ ਸੈੱਟ ਆ। ਚੱਕ ਬਈ, ਟਰਾਲੀ ਤੇ ਰੱਖਤਾ ਸਾਰਾ ਸਿਸਟਮ, ਕੰਮ ਨੀਟ ਐਂਡ ਕਲੀਨ ਹੋ ਗਿਆ ਸਾਰਾ, ਸਾਰਾ ਡਨ ਹੈ, ਸਾਫ ਸੁਫ ਕਰਕੇ। ਸਿੰਘ ਸਿੰਘ ਬੈਠੇ ਸਾਰੇ, ਸਿੰਘ ਸਿੰਘ ਸਾਰੇ ਸਿੰਘ ਹੈਂ।
ਆ ਗਿਆ ਆ ਗਿਆ।
ਭਲਵਾਨ ਜੀ
ਸਤਿ ਸ੍ਰੀ ਅਕਾਲ ਜੀ।
ਆ ਸਾਰੇ ਖੁਰਾਕ ਭਲਵਾਨ ਦੀ ਹੀ ਆ। ਕੀ ਕਹਿਣਾ ਚਾਹੋਗੇ?
Lift ਬੰਦ ਹੋ ਗਿਆ ਜੀ, ਅਸੀਂ ਫਸ ਗਿਆ
Lift ਬੰਦ ਹੋ ਗਈ ਸਾਰੀ, ਉਹ ਲਾਈਟ ਹੈਗੀ ਤਾਂ ਬੰਦ ਹੋ ਗਈ, ਕੀ ਕਰੀਏ?
ਜਿੰਦਾਬਾਦ।
ਜਿੰਦਾਬਾਦ। ਡਿਸਪਲੇ ਤਾਂ ਸਾਰੀ ਬੰਦ ਹੋ ਗਈ ਆ, ਡਿਸਪਲੇ ਨੂੰ ਕਰਨਾ ਸਾਰੇ ਖੜ ਗਏ। ਗਰਮੀ ਗਰਮੀ।
ਨੈਟਵਰਕ ਨਹੀਂ ਹੈ।
ਹੈਲੋ।
ਬੰਦ ਹੋ ਗਈ ਆ।
सांस नहीं आ रहा,
Hello sir, sir ground floor 'ਤੇ lift ਬੰਦ ਹੋ ਗਈ ਸਰ।
सांस नहीं आ रहा।
ਮਾੜਾ
मर गए,
ਆਹੋ ਆਹੋ,
ਗਰਾਊਂਡ ਫਲੋਰ 'ਤੇ lift ਬੰਦ ਹੋ ਗਈ ਸਰ।
मर गए।
ਸੱਤ ਅੱਠ ਜਣੇ ਆ, ਸੱਤ ਅੱਠ ਜਣੇ।
ਸਰ, ਲਾਈਟ ਵੀ ਹੈ ਸਰ, ਬੰਦ ਹੋ ਗਈ।
सांस नहीं आ रहा सर।
ਠੀਕ ਹੈ ਸਰ।
ਕੀ ਹੋਇਆ?
ਬੋਲ ਰਿਹਾ ਕਰ ਸਰ ਮੈਨੂੰ
ਆਹੋ ਆਹੋ ਮਾਮਾ, ਉਹਨੇ ਮਜ਼ਾਕ ਦੀ ਗੱਲ ਨਹੀਂ ਹੈ ਤਾਂ ਭਾਜੀ ਹੁਣੀ ਆਪਣੇ ਨਾਲ, ਜੇ ਆਪਾਂ ਇਕੱਲੇ ਹੁੰਦੇ ਕਹਿਣਾ ਇਹਨਾਂ ਨੇ ਕੋਈ ਹੈਲਪ ਕੀਤੀ ਹੋਣੀ ਆ। ਸਹੀ ਗੱਲ ਹੈ ਕਿ ਕਰ ਕੋਈ ਹੀਲਾ ਹੁਲਾ?
ਫਸ ਗਏ ਓਏ,
ਸੱਚੀ ਗੱਲ ਹੈ। ਦੇਖਦੇ ਹੁਣ ਕੀ ਬਣਦਾ, ਚਾਬੀਆਂ ਚੁੱਬੀਆਂ ਕਹਿੰਦੇ ਲੈ ਕੇ ਆਉਣੇ ਕਿ ਨਹੀਂ ਲੈ ਕੇ ਆਉਣੇ।
ਫਸ ਗਏ ਓਏ, ਜਿੰਦਾਬਾਦ।
ਚੱਲ ਜਦ ਤੱਕ ਖੁੱਲਦੀ ਨਹੀਂ, ਡਿਨਰ ਡਿਨਰ
ਬਰੀਫਿੰਗ ਹੈ ਆਪਣੀ
ਹੈਂ?
ਚੱਲਦਾ ਰਹੇਗਾ ਜਦ ਤੱਕ।
ਭਾਈ, ਆਪਣੇ ਪੰਜ ਪੰਦਰਾਂ ਤੇ ਬਰੀਫਿੰਗ ਆ, ਦੇਖ ਲਓ ਕਿੰਨੇ ਵਜੇ ਤੱਕ ਪਹੁੰਚਣੀ।
ਹਾਂ ਹਾਂ,
ਓਏ,
ਟਾਈਮ ਦੇਖ,
ਚਲੋ
वीडियो बना दे, ग्रुप पे सेंड कर दे, बोले
ਟਾਈਮ ਦੇਖ ਭਾਈ, ਪੰਜ ਨੌ ਹੋ ਗਿਆ, ਪੰਜ
ਪੰਜ ਨੌ ਹੋ ਗਏ, ਨੌ
ਪੰਜ ਪੰਜ ਨੌ ਹੋ ਗਿਆ ਬਾਈ, ਇੱਥੇ ਫੜਦੇ ਆ।
ਪੰਦਰਾਂ ਤੇ। ਨੌ ਹੋ ਗਏ, ਪੰਜ ਪੰਦਰਾਂ ਹੋਏ।
ਆ ਬਾਈ ਹੁਣੀ ਵੀ ਸਾਡੇ ਨਾਲ ਹੀ ਸਾਰੇ ਜਣੇ ਫਸੇ ਆ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਅੱਠ ਜਣੇ ਫਸੇ ਆ ਆਪਾਂ।
ਅਕਾਲ
ਬਸ।
ਸਿੰਘ।
ਉਹ ਸਿੰਘ ਉਹ ਬੋਲਦਾ ਨਹੀਂ। ਹਟ ਜਾ ਹਟ ਜਾ, ਹੁਣ ਲੰਮਾ ਪਿਆ ਖੜ, ਕੀ ਕਹੀ ਜਾਂਦਾ ਸਿੰਘ।
ਇੱਕ ਬਾਈ ਸਾਡਾ ਇੱਥੇ ਲੰਮਾ ਪਿਆ, ਖੜਾ ਹੋ ਗਿਆ, ਖੜ ਗਿਆ, ਖੜ ਗਿਆ।
ਸਾਰਿਆਂ ਨੂੰ ਗਰਮੀ ਗਰਮੀ ਹੋ ਗਏ।
Lift 'ਚ ਫਸ ਗਏ ਜੀ ਅਸੀਂ।
ਹੋ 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 ਹੋ, ਉਹ ਜੇ ਇੱਥੇ ਕਿਤੇ ਕੂੜੇ ਵਾਲਾ ਕੰਮ ਹੁੰਦਾ ਫੇਰ ਤਾਂ ਖਾਣਾ ਆ ਵੀ ਕੂੜਾ ਹੀ ਆ ਮੇਰੇ ਕੋਲ ਖਾਲੀ ਬਾਅਦ ਚ।
ਨਹੀਂ ਨਹੀਂ, ਖਾਲੀ ਆ ਆਪਣਾ।
ਗਰਮੀ ਗਰਮੀ ਹੋ ਗਿਆ ਸਾਰਾ।
ਭਰਾਵਾ ਤਾਂ ਰਹੀ, ਬਸ ਸਾਨੂੰ ਠੰਡਾ ਪਿਲਾ ਦੇਵੇ ਬਸ, ਹੋਰ ਕੁਝ ਨਹੀਂ ਚਾਹੀਦਾ।
ਉਹ ਦੇਖੋ ਹੁਣ ਕੀ ਬਣਦਾ, ਨਿਕਲਦੇ ਕਿ ਨਹੀਂ ਨਿਕਲਦੇ, ਕਿੰਨਾ ਟਾਈਮ ਲੱਗਦਾ।
ਅਸੀਂ ਮਾਫ ਕਰ ਦੇਣਾ।
ਦਸ ਕੁ ਮਿੰਟ ਤਾਂ ਹੋਈ ਗਏ ਹੋਣੇ, ਪੰਜ ਕੁ ਮਿੰਟ ਹੋਈ ਗਏ, ਪੰਜ ਦਸ ਮਿੰਟ ਹੋ ਗਏ ਹੋਣੇ ਸਾਨੂੰ ਖੜਿਆਂ ਨੂੰ। ਬੋਲਦਾ ਨਹੀਂ ਹੈ, ਸੁੰਨ ਪੈ ਗਈ।
ਸਿੰਘ ਬੋਲ, ਸਿੰਘ ਬੋਲ।
ਡਰਦਾ ਹੈ, ਡਰਦਾ ਹੈ।
ਸਿੰਘ ਬੋਲੋ।
ਚੰਬਿਆ ਨੇ।
ਉਹ ਮੰਗਾ ਲੈ ਫਟਾਫਟ,
ਕੰਮ ਔਖਾ ਹੋਇਆ ਫਿਰਦਾ।
ਹੁਣ ਖੁੱਲਣੇ ਵਾਲੀ ਆ, ਖੁੱਲ ਜਾ ਸਿਮ ਸਿਮ।
ਦੇਖੋ ਕਿੰਨਾ ਟਾਈਮ ਲਾਉਂਦੇ ਆ। ਖੁੱਲਦਾ ਸਿਮ ਸਿਮ, ਕਿਹੜਾ ਸਿਮ ਸਿਮ ਹੁੰਦੀ।
ਮੈਂ ਤਾਂ ਚਾਬੀ ਨਹੀਂ ਆਈ ਭਰਾਵਾ। ਚਾਬੀ ਨਹੀਂ ਆਈ ਇਹਦੀ।
ਉਹੀ ਤਾਂ ਗੱਲ ਆ। ਉਹ ਮੈਂ ਕਹਿੰਦਾ ਹੌਸਲਾ ਦੇਈ ਜਾਂਦੇ ਹੋਣੇ ਆ ਚਾਬੀ ਚੁਬੀ ਦਾ।
ਖੋਲ ਕੇ ਦੇਖੀ ਯਾਰ ਮਾੜਾ ਜਿਹਾ।
ਉਹ ਰਹਿਣ ਦੋ, ਉਹ ਖੁੱਲ ਗਈ ਓਏ, ਖੁੱਲ ਗਈ, ਖੁੱਲ ਗਈ, ਖੁੱਲ ਗਈ।
ਲੈ
ਸ਼ੁਕਰ ਸ਼ੁਕਰ ਸ਼ੁਕਰ, ਖੁੱਲ ਗਈ ਜੀ। ਚਲੋ ਚਲੋ ਚਲੋ, ਉਹ ਬੰਦ ਨਾ ਹੋ ਰਵੇ ਭਰਾਵਾ। ਉਹ ਚਲੋ, ਉਹ ਮੈਂ ਤਾਂ ਖੁੱਲੀ ਐ। ਚਲੋ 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 ਚਲੋ। ਦੇਖੋ ਲਿਫਟ ਚੋਂ ਨਿਕਲਦੇ ਪਾਣੀ ਪਾਣੀ ਪੀਣ ਲੱਗ ਪਏ ਮੁੰਡੇ, ਥੱਕ ਗਿਆ ਸੀ ਸਿੰਘ।
ਭੈਣ ਜਲ ਭਰੀ ਓਏ, ਜਲ ਭਰੀ ਕਿਹੜੀ ਜਲ ਭਰੀ।
ਟੂਟੀ ਨੂੰ ਮੂੰਹ ਲਾਇਆ ਇਹਨੇ ਤੇ, ਟੂਟੀ ਨੂੰ ਮੂੰਹ ਲਾ ਖੜਾ ਆ, ਐਡੀ ਪਿਆਸ ਲੱਗੀ ਇਹਨੂੰ। ਲਿਫਟ ਛੱਡ ਕੇ ਪੌਣੀਆਂ ਜੀ ਹੋ ਗਈ ਤੇ ਉੱਪਰ ਸਾਰੇ ਕਹਿੰਦੇ ਹੁਣ ਲਿਫਟ ਤੇ ਚੜ੍ਹਨਾ ਹੀ ਨਹੀਂ, ਜੋ ਮਰਜ਼ੀ ਹੋ ਜੇ। ਉਹ ਆ ਜਾ, ਬਾਹਲੀ ਬੱਸ ਹੋ ਗਈ ਆ, ਚੱਲ ਚੱਲ ਚਲੀਏ। ਹਾਂ ਸਿੰਘ, ਸਾਰੇ ਹੋ ਗਏ ਵਿਹਲੇ। ਡਿਊਟੀਆਂ ਸਾਨੂੰ ਮਿਲ ਗਈਆਂ, ਡਿਊਟੀਆਂ ਦਸ ਕੁ ਮਿੰਟ ਤਾਈਂ ਇੱਧਰ ਪਾਰਟੀ ਸ਼ੁਰੂ ਹੋ ਜਾਣੀ।
ਉਹ ਖੜਿਆ ਓਏ।
ਅਨਮੋਲ ਦੇਖ ਲਓ, ਫੋਨ ਚਾਰਜ ਤੇ ਲਾਉਣ ਡਿਆ। ਆਹ ਦੇਖ ਕਿੱਦਾਂ ਲੁਕੇ ਫਿਰਦੇ ਬਫੇ ਦੇ ਪਿੱਛੇ ਸਾਰੇ।
ਲੈਬ ਕਿੰਗ ਵਾਲਾ
ਹੋਰ ਸਿੰਘ,
ਵਧੀਆ ਤੂੰ ਤੂੰ ਦੱਸ ਸਿੰਘ।
ਆਹ ਦੇਖ ਲਓ ਉਧਰ ਬੈਠ ਕਿੱਧਰ।
ਦੇਖ ਦੇਖ ਦੇਖ।
ਜੀ ਘਰ ਨੂੰ, ਠੀਕ ਹੈ। ਲੇਟ ਜਿਹੇ ਹੋ ਗਏ ਸੀ ਮਾੜੇ ਜਿਹੇ, ਠੀਕ ਹੈ ਜੀ। ਤੇ ਹੁਣ ਅਸੀਂ ਫਿਰ ਰੋਟੀ ਪਾਣੀ ਛਕ ਕੇ, ਸਾਰਾ ਕੁਛ ਡਨ ਡੁਨ ਕਰਕੇ, ਕੰਮ ਕੁੰਮ ਨਿਬੇੜ ਕੇ ਸਾਰਾ ਕੁਛ ਫੇਰ ਘਰੇ ਆ ਗਏ, ਫਿਰ ਰੂਮ ਰਾਮ 'ਤੇ ਆ ਗਏ। ਤੇ ਹੁਣ ਬਾਕੀ ਤੁਸੀਂ ਇੱਥੇ ਤੱਕ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ, ਠੀਕ ਹੈ ਜੀ। ਤੇ ਬਾਕੀ ਸਾਡੇ ਚੈਨਲ ਨਾਲ ਜੁੜੇ ਰਹੋ, ਵੀਡੀਓ ਨਾਲ ਜੁੜੇ ਰਹੋ, ਠੀਕ ਹੈ। ਲਾਈਕ ਕਰੋ ਚੈਨਲ ਨੂੰ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਠੀਕ ਹੈ। ਫੋਲੋ ਸਬਸਕ੍ਰਾਈਬ ਕਰੋ ਜਲਦੀ ਜਲਦੀ, ਠੀਕ ਹੈ ਜੀ। ਆਪਣਾ ਗਰੋ ਕਰੋ ਚੈਨਲ। ਤੇ ਬਾਕੀ ਹੁਣ ਲਗਾਤਾਰ ਵਲੌਗ ਆਉਂਦੇ ਰਹਿਣਗੇ, ਠੀਕ ਆ। ਤੇ ਬਸ ਤੁਸੀਂ ਬਣੇ ਰਹੋ ਚੈਨਲ ਦੇ ਉੱਤੇ, ਤਾਂ ਕਿ ਆਪਾਂ ਵਲੌਗ ਨੂੰ ਪਾਈਏ ਵਧੀਆ ਤਰ੍ਹਾਂ, ਹੈ ਨਾ ਜੀ। ਤੇ ਬਾਕੀ ਅਸੀਂ ਟ੍ਰੇਨਿੰਗ ਕਰਦੇ, ਤਾਂ ਕਰਕੇ ਫਿਰ ਹੁਣ ਇਹ ਇੱਦਾਂ ਕਦੇ ਵਲੌਗ ਆਉਂਦੇ ਆ। ਜਿੱਦਣ ਕਿਤੇ ਘੁੰਮਣ ਫਿਰਨ ਫਿਰਨ ਜਾਵਾਂ, ਕੁਛ ਕਰਾਂਗੇ ਨਾ, ਉਦੋਂ ਪਾਵਾਂਗੇ। ਤੇ।